ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਗਜਰੇਲਾ। ਗਾਜਰਾਂ ਦਾ ਗਜਰੇਲਾ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਚਲੋ ਫਿਰ ਆਪਾਂ ਗਜਰੇਲਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗਜਰੇਲਾ ਬਣਾਉਣ ਵਾਸਤੇ ਮੈਂ ਢਾਈ ਕਿਲੋ ਗਾਜਰਾਂ ਲਈਆਂ। ਇਹਨਾਂ ਨੂੰ ਆਪਾਂ ਧੋ ਲਿਆ ਸੀਗਾ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋ ਕੇ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਮੂਹਰਲਾ ਹਿੱਸਾ ਤੇ ਮਗਰਲਾ ਹਿੱਸਾ ਇਹਨਾਂ ਦਾ ਕੱਟਤਾ ਸੀਗਾ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਛਿੱਲ ਲਿਆ ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਜਦੋਂ ਵੀ ਆਪਾਂ ਗਜਰੇਲਾ ਬਣਾਉਣਾ ਹੈਗਾ ਨਾ, ਤੇ ਮੋਟੀਆਂ ਗਾਜਰਾਂ ਹੋਣੀਆਂ ਚਾਹੀਦੀਆਂ, ਜਿਹਦੇ ਵਿੱਚ ਡੰਡਲ ਜਿਹਾ ਨਾ ਹੋਵੇ ਪੀਲਾ ਜਿਹਾ, ਪੂਰੀਆਂ ਲਾਲ ਲਾਲ ਗਾਜਰਾਂ ਹੋਣੀਆਂ ਚਾਹੀਦੀਆਂ, ਫੇਰ ਹੀ ਆਪਣਾ ਗਜਰੇਲਾ ਵਧੀਆ ਬਣਦਾ। ਹੁਣ ਆਪਾਂ ਜਿਹੜਾ ਮੋਟਾ ਹਿੱਸਾ ਨਾ ਆ ਕੱਦੂਕਸ਼ ਦਾ, ਇਹਦੇ ਤੇ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਾਂਗੇ। ਜਿਹੜੇ ਇਹਦੇ ਲੱਛੇ ਨਾ ਫਿਰ ਉਹ ਵਧੀਆ ਬਣਨਗੇ। ਤੇ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਗਾਜਰਾਂ ਨੂੰ ਕੱਦੂਕਸ਼ ਕਰਨਾ, ਇਸ ਤਰ੍ਹਾਂ ਨਹੀਂ ਆਪਾਂ ਕੱਦੂਕਸ਼ ਕਰਨਾ, ਫਿਰ ਜਿਹੜੇ ਲੱਛੇ ਉਹ ਛੋਟੇ ਬਣਨਗੇ। ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਕੱਦੂਕਸ਼ ਕਰਨਾ ਗਾਜਰਾਂ ਨੂੰ। ਇਸ ਤਰ੍ਹਾਂ ਫਿਰ ਇਹਦੇ ਮੋਟੇ-ਮੋਟੇ ਲੱਛੇ ਬਣਦੇ ਆ, ਜਿਹੜਾ ਫਿਰ ਗਜਰੇਲਾ ਦੇਖਣ 'ਚ ਵੀ ਵਧੀਆ ਲੱਗੂਗਾ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਫਿਰ ਗਜਰੇਲਾ ਸਵਾਦ ਬਣਦਾ ਹੈਗਾ। ਹੁਣ ਆਪਾਂ ਸਾਰੀਆਂ ਗਾਜਰਾਂ ਨੂੰ ਇਸੇ ਤਰ੍ਹਾਂ ਹੀ ਕੱਦੂਕਸ਼ ਕਰ ਲਾਂਗੇ। ਹਾਂਜੀ, ਸਾਰੀਆਂ ਗਾਜਰਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਇਸ ਤਰ੍ਹਾਂ ਹੀ ਆਪਾਂ ਕੱਦੂਕਸ਼ ਕਰਨਾ ਸੀ ਗਾਜਰਾਂ ਨੂੰ। ਹੁਣ ਆਪਾਂ ਚੱਲਦੇ ਇਹਨਾਂ ਦਾ ਗਜਰੇਲਾ ਬਣਾਉਣ ਵਾਸਤੇ। ਹਾਂਜੀ, ਗਜਰੇਲਾ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਕੜਾਹੀ ਦੇ ਵਿੱਚ ਹੁਣ ਦੋ ਚਮਚ ਦੇਸੀ ਘਿਓ ਪਾ ਦਾਂਗੇ। ਘਿਓ ਆਪਾਂ ਜ਼ਿਆਦਾ ਨਹੀਂ ਵਰਤਦੇਗੇ, ਸਿਰਫ ਦੋ ਕੁ ਚਮਚਿਆਂ ਨਾਲ ਹੀ ਇਹ ਆਪਾਂ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਦੋ ਚਮਚ ਆਪਾਂ ਦੇਸੀ ਘਿਓ ਪਾਤਾ। ਹੁਣ ਜਦੋਂ ਥੋੜ੍ਹਾ ਜਿਹਾ ਇਹ ਪਿਘਲ ਗਿਆ, ਉਸ ਤੋਂ ਬਾਅਦ ਹੀ ਆਪਾਂ ਹਾਂਜੀ ਹੁਣ ਆਪਾਂ ਪਾ ਦਾਂਗੇ ਕੱਦੂਕਸ਼ ਕੀਤੀਆਂ ਹੋਈਆਂ ਗਾਜਰਾਂ। ਹਾਂਜੀ, ਸਾਰੀਆਂ ਗਾਜਰਾਂ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਤੀਆਂ ਗਾ। ਹੁਣ ਆਪਾਂ ਪਾ ਦਾਂਗੇ ਚੀਨੀ, ਜਾਣੀ ਕਿ ਖੰਡ। ਖੰਡ ਆਪਾਂ ਢਾਈ ਕਿਲੋ ਗਾਜਰਾਂ ਲਈਆਂ ਤੇ ਆਪਾਂ ਪੰਜ ਸੌ ਗ੍ਰਾਮ ਖੰਡ ਲਈ ਆ, ਜਾਣੀ ਕਿ ਅੱਧਾ ਕਿਲੋ ਆਪਾਂ ਖੰਡ ਲਈ ਆ। ਢਾਈ ਕਿਲੋ ਗਾਜਰਾਂ ਤੇ ਅੱਧਾ ਕਿਲੋ ਆਪਾਂ ਖੰਡ ਲਈ ਆ। ਇੱਕ ਵਾਰੀ ਆਪਾਂ ਹੁਣ ਪਾਈਆ ਕੁ ਖੰਡ ਪਾਈ ਆ ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਾਂਗੇ। ਇਹ ਖੰਡ ਆਪਾਂ ਪਹਿਲਾਂ ਤਾਂ ਪਾਈ ਆ, ਜਿਵੇਂ ਜਿਵੇਂ ਆਪਾਂ ਗਾਜਰਾਂ ਪਕਾਵਾਂਗੇ ਨਾ ਤੇ ਖੰਡ ਵੀ ਵਧੀਆ ਨਾਲ ਨਾਲ ਉਵੇਂ ਪੱਕੀ ਜਾਊਗੀ, ਫਿਰ ਗਜਰੇਲਾ ਆਪਣਾ ਵਧੀਆ ਬਣਦਾ। ਜਿਵੇਂ ਹਲਵਾਈ ਨਹੀਂ ਬਣਾਉਂਦੇ ਗੇ, ਸੇਮ ਹੀ ਆਪਾਂ ਉਸੇ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਹੁਣ ਆਪਾਂ ਘਿਓ ਦੇ ਵਿੱਚ ਨਾ ਚੰਗੀ ਤਰ੍ਹਾਂ ਗਾਜਰਾਂ ਵੀ ਮਿਲਾਤੀਆਂ ਤੇ ਚੰਗੀ ਤਰ੍ਹਾਂ ਆਪਾਂ ਖੰਡ ਵੀ ਮਿਲਾਤੀ ਆ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਨੂੰ ਕਰ ਦਾਂਗੇ ਮੀਡੀਅਮ ਤੇ ਇਹਨੂੰ ਆਪਾਂ ਢੱਕਦੇ ਨਹੀਂ ਗੇ, ਥੋੜ੍ਹਾ ਜਿਹਾ ਆਪਾਂ ਮੀਡੀਅਮ ਕਰ ਦਾਂਗੇ ਗੈਸ ਨੂੰ। ਇਹ ਤਿੰਨ ਚਾਰ ਮਿੰਟ ਵਾਸਤੇ ਆਪਾਂ ਇਹਨੂੰ ਸੇਕ ਲਵਾ ਲਾਂਗੇ। ਉਸ ਤੋਂ ਬਾਅਦ ਹੁਣ ਆਪਾਂ ਇੱਧਰ ਕਰ ਲੈਂਦੇ ਦੁੱਧ ਗਰਮ।
ਹਾਂਜੀ, ਹੁਣ ਆਪਾਂ ਇੱਧਰਲਾ ਗੈਸ ਔਨ ਕਰ ਲੈਂਦੇ ਹਾਂ ਤੇ ਰੱਖ ਦਾਂਗੇ ਆਪਾਂ ਦੁੱਧ। ਟੋਪਕ ਦੇ ਵਿੱਚ ਆਪਾਂ ਪਹਿਲੇ ਦੁੱਧ ਪਾ ਲਿਆ ਸੀ। ਦੁੱਧ ਆਪਾਂ ਲਿਆ ਗਾ ਡੇਢ ਕਿੱਲੋ, ਢਾਈ ਕਿੱਲੋ ਗਾਜਰਾਂ ਤੇ ਡੇਢ ਕਿੱਲੋ ਆਪਾਂ ਦੁੱਧ ਲਿਆ। ਦੁੱਧ ਨੂੰ ਆਪਾਂ ਵਧੀਆ ਜਿਹਾ ਕਾੜਨਾ ਗਾ, ਥੋੜ੍ਹਾ ਜਿਹਾ ਸੰਘਣਾ ਹੋ ਗਿਆ ਨਾ, ਜ਼ਿਆਦਾ ਨਹੀਂ ਸੰਘਣਾ ਕਰਨਾ, ਨਹੀਂ ਤਾਂ ਇਹ ਰਬੜੀ ਜੈਸਾ ਬਣ ਜੂਗਾ। ਆਪਾਂ ਥੋੜ੍ਹਾ ਜਿਹਾ ਸੰਘਣਾ ਕਰਨਾ ਦੁੱਧ ਨੂੰ, ਵਧੀਆ ਜਿਹਾ ਕਾੜਨਾ, ਦੋ ਤਿੰਨ ਉਬਾਲ ਦਵਾ ਦਾਂਗੇ ਤੇ ਆਪਾਂ ਕੜਛੀ ਜਿਹੜੀ ਨਾਲ ਦੀ ਨਾਲ ਆਪਾਂ ਮਾਰੀ ਚੱਲਾਂਗੇ, ਕਿਉਂਕਿ ਫਿਰ ਦੁੱਧ ਜਿਹੜਾ ਇਹ ਮੱਚੂਗਾ ਨਾ। ਜੇ ਆਪਾਂ ਕੜਛੀ ਮਾਰਨੋਂ ਹਟ ਗਏ ਨਾ, ਫਿਰ ਦੁੱਧ ਇਹ ਨਾਲ ਲੱਗਣ ਲੱਗ ਜੂਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਗਾੜਾ ਕਰਨਾ ਗਾ। ਹਾਂਜੀ, ਜਦੋਂ ਗਜਰੇਲੇ ਵਾਸਤੇ ਆਪਾਂ ਦੁੱਧ ਲੈਣਾ ਨਾ, ਤੇ ਦੁੱਧ ਆਪਾਂ ਮੱਝ ਦਾ ਲੈਣਾ ਗਾ, ਫੁੱਲ ਮਲਾਈ ਵਾਲਾ ਦੁੱਧ ਲੈਣਾ, ਫੇਰ ਹੀ ਗਜਰੇਲਾ ਸਵਾਦ ਬਣਦਾ ਗਾ। ਫੁੱਲ ਮਲਾਈ ਵਾਲਾ ਗਜ ਦੂਜਾ ਦੁੱਧ ਹੋਊਗਾ ਤਾਂ ਟੇਸਟੀ ਬਣਦਾ ਗਾ, ਨਹੀਂ ਤਾਂ ਫਿਰ ਪਤਲਾ ਜਿਹਾ ਦੁੱਧ ਹੋਵੇ ਨਾ, ਜਾਂ ਗਾਵਾਂ ਦਾ ਦੁੱਧ ਹੋਵੇ, ਉਹ ਥੋੜ੍ਹਾ ਜਿਹਾ ਪਤਲਾ ਹੁੰਦਾ ਗਾ, ਫਿਰ ਉਹਦੇ ਨਾਲ ਵਧੀਆ ਨਹੀਂ ਬਣਦਾ ਗਾ। ਜਦੋਂ ਵੀ ਆਪਾਂ ਗਜਰੇਲਾ ਬਣਾਉਣਾ ਤਾਂ ਮੱਝ ਦਾ ਦੁੱਧ ਹੋਣਾ ਚਾਹੀਦਾ, ਫੁੱਲ ਮਲਾਈ ਵਾਲਾ ਹੋਣਾ ਚਾਹੀਦਾ। ਹੁਣ ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ ਗਾ, ਇੱਧਰ ਆਪਾਂ ਇੱਕ ਵਾਰੀ ਹੁਣ ਥੋੜ੍ਹਾ ਜਿਹਾ ਗੈਸ ਕਰ ਦਿੰਦੇ ਹਾਂ ਤੇਜ਼। ਤੇ ਇੱਧਰ ਦੇਖ ਲਓ ਤੁਸੀਂ, ਗਾਜਰਾਂ ਵੀ ਥੋੜ੍ਹੀਆਂ ਜਿਹੀਆਂ ਸੋਫਟ ਹੋ ਗਈਆਂ ਆਪਣੀਆਂ। ਤੇ ਹੁਣ ਬਾਕੀ ਦੀ ਖੰਡ ਵੀ ਆਪਾਂ ਨਾਲ ਹੀ ਪਾ ਦਾਂਗੇ। ਢਾਈ ਕਿੱਲੋ ਗਾਜਰਾਂ 'ਚ ਤੇ ਅੱਧਾ ਕਿੱਲੋ ਆਪਾਂ ਖੰਡ ਪਾਈ ਆ। ਬਾਕੀ ਸਿਰੇ ਤੁਸੀਂ ਕਿੰਨਾ ਮਿੱਠਾ ਖਾਂਦੇ ਹੋ, ਉਸੇ ਹਿਸਾਬ ਨਾਲ ਤੁਸੀਂ ਪਾ ਲੈਣਾ ਗਾ। ਇਹ ਢਾਈ ਕਿੱਲੋ ਗਾਜਰਾਂ ਦੇ ਹਿਸਾਬ ਨਾਲ ਆਪਾਂ ਮਿੱਠਾ ਪਾਇਆ ਗਾ। ਜੇ ਵੱਧ ਘੱਟ ਗਾਜਰਾਂ ਤੁਸੀਂ ਲੈਣੀਆਂ ਗਜਰੇਲਾ ਬਣਾਉਣ ਵਾਸਤੇ, ਤਾਂ ਤੁਸੀਂ ਉਸੇ ਹਿਸਾਬ ਨਾਲ ਮਿੱਠਾ ਪਾ ਲੈਣਾ ਗਾ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਾਂਗੇ ਤੇ ਹੁਣ ਆਪਾਂ ਫੁੱਲ ਫਲੇਮ 'ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਇੱਧਰ ਤੁਸੀਂ ਦੇਖ ਸਕਦੇ ਗਾਜਰਾਂ ਕਿੰਨਾ ਪਾਣੀ ਛੱਡੀ ਜਾਂਦੀਆਂ, ਤੇ ਜਿਹੜੀ ਅੱਗ ਆਪਾਂ ਪੂਰੀ ਫੁੱਲ ਰੱਖਾਂਗੇ ਤੇ ਚੰਗੀ ਤਰ੍ਹਾਂ ਆਪਾਂ ਗਾਜਰਾਂ ਦਾ ਨਾ ਪਾਣੀ ਸੁਕਾਉਣਾ, ਗਾਜਰਾਂ ਦਾ ਪਾਣੀ ਨਹੀਂ ਹੋਣਾ ਚਾਹੀਦਾ ਗਾ। ਹਾਂਜੀ, ਗਾਜਰਾਂ ਨੂੰ ਕਾਫੀ ਸੇਕ ਲੱਗ ਗਿਆ ਤੇ ਬਹੁਤ ਹੀ ਜ਼ਿਆਦਾ ਇਹ ਸੌਫਟ ਹੋ ਗਈਆਂ ਗਾਜਰਾਂ। ਤੇ ਇੱਧਰ ਆਪਣਾ ਹੁਣ ਦੁੱਧ ਵੀ ਗਰਮ ਹੋ ਗਿਆ। ਚੰਗੀ ਤਰ੍ਹਾਂ ਤਿੰਨ ਚਾਰ ਉਬਾਲ ਆ ਗਏ ਆ ਤੇ ਵਧੀਆ ਦੁੱਧ ਗਰਮ ਹੋ ਗਿਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਤੇ ਇੱਧਰ ਆਪਾਂ ਹੁਣ ਜਿਹੜਾ ਵੱਡਾ ਗੈਸ ਰੱਖਿਆ ਹੈਗਾ, ਸੌਰੀ, ਗੈਸ ਔਨ ਕੀਤਾ ਹੈਗਾ, ਇਹਨੂੰ ਆਪਾਂ ਫੁੱਲ ਹੀ ਰੱਖਾਂਗੇ। ਤੇ ਹੁਣ ਆਪਾਂ ਪਾ ਦਾਂਗੇ ਗਾਜਰਾਂ ਦੇ ਵਿੱਚ ਦੁੱਧ। ਇੱਕ ਵਾਰੀ ਆਪਾਂ ਹੁਣ ਥੋੜ੍ਹਾ ਜਿਹਾ ਅੱਧਾ ਕੁ ਦੁੱਧ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਹਾਂ ਮਿਕਸ। ਤੇ ਹੁਣ ਬਾਕੀ ਦਾ ਦੁੱਧ ਵੀ ਆਪਾਂ ਪਾ ਦਿੰਦੇ ਹਾਂ। ਹੁਣ ਸਾਰਾ ਦੁੱਧ ਆਪਾਂ ਪਾ ਤਾ ਤੇ ਹੁਣ ਗੈਸ ਨੂੰ ਆਪਾਂ ਫੁੱਲ ਹੀ ਰੱਖਾਂਗੇ। ਫੁੱਲ ਫਲੇਮ 'ਤੇ ਆਪਾਂ ਹੁਣ ਚੰਗੀ ਤਰ੍ਹਾਂ ਗਾਜਰਾਂ ਨੂੰ ਦੁੱਧ ਦੇ ਵਿੱਚ ਪਕਾ ਲਾਂਗੇ। ਜਿੰਨਾ ਚਿਰ ਦੁੱਧ ਚੰਗੀ ਤਰ੍ਹਾਂ ਸੁੱਕਦਾ ਨਹੀਂ ਗਾ, ਓਨਾ ਚਿਰ ਆਪਾਂ ਇਹਨਾਂ ਨੂੰ ਪਕਾਈ ਜਾਣਾ ਗਾ।
ਤੇ ਜਦੋਂ ਵੀ ਗਾਜਰਾਂ ਦਾ ਗਜਰੇਲਾ ਬਣਾਉਣਾ ਨਾ, ਤੇ ਇਸ ਤਰ੍ਹਾਂ ਮੋਟੇ ਤਲੇ ਦੀ ਕੜਾਹੀ ਹੋਣੀ ਚਾਹੀਦੀ ਹੈ, ਪਤਲੇ ਤਲੇ ਦੀ ਕੜਾਹੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਫਿਰ ਜੋ ਮੱਚ ਜੇ ਜਾਂਦੀਆਂ ਗਾਜਰਾਂ, ਥੱਲੇ ਛੇਤੀ ਲੱਗਣ ਲੱਗ ਜਾਂਦੀਆਂ। ਤੇ ਮੋਟੇ ਤਲੇ ਦੀ ਕੜਾਹੀ ਹੋਣੀ ਚਾਹੀਦੀ ਜਦੋਂ ਵੀ ਆਪਾਂ ਗਜਰੇਲਾ ਬਣਾਉਣਾ ਹੈਗਾ। ਹਾਂਜੀ, ਗਾਜਰਾਂ ਦੇ ਵਿੱਚ ਜਿਹੜਾ ਆਪਾਂ ਦੁੱਧ ਪਾਇਆ ਸੀ, ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਦੁੱਧ ਸੁੱਕ ਗਿਆ ਗਾ, ਤੇ ਬਸ ਥੋੜ੍ਹਾ ਜਿਹਾ ਹੀ ਰਹਿ ਗਿਆ ਹੁਣ ਦੁੱਧ ਸੁੱਕਣ ਵਾਲਾ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਇੱਕ ਕੌਲੀ ਕੱਟੇ ਹੋਏ ਬਦਾਮ, ਇੱਕ ਕੌਲੀ ਦਾਖਾਂ, ਇਹ ਕੌਲੀਆਂ ਛੋਟੀਆਂ ਆ। ਤੇ ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਦੇ ਨਾਲ ਪਾ ਲੈਣੇ, ਜੋ ਤੁਹਾਨੂੰ ਡਰਾਈ ਫਰੂਟ ਪਸੰਦ ਆ ਉਹੀ ਤੁਸੀਂ ਪਾ ਲੈਣੇ। ਹੁਣ ਆਪਾਂ ਚੰਗੀ ਤਰ੍ਹਾਂ ਗਜਰੇਲੇ ਦੇ ਵਿੱਚ ਹੁਣ ਮਿਕਸ ਕਰਤੇ ਆ। ਬਿਨਾਂ ਡਰਾਈ ਫਰੂਟ ਤੋਂ ਵੀ ਆਪਾਂ ਗਜਰੇਲਾ ਬਣਾ ਸਕਦੇ, ਫਿਰ ਵੀ ਟੇਸਟੀ ਬਣੂਗਾ। ਤੇ ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਇਹਨੂੰ ਸੁਕਾਉਣਾ ਗਾ, ਬਸ ਥੋੜ੍ਹਾ ਜਿਹਾ ਪਾਣੀ ਸੁੱਕ ਦੁੱਧ ਸੁੱਕ ਜੇ ਨਾ, ਬਸ ਉਦੋਂ ਤੱਕ ਹੀ ਆਪਾਂ ਇਹਨੂੰ ਪਕਾਉਣਾ ਗਾ। ਬਸ ਹੁਣ ਦਸ ਕੁ ਮਿੰਟ ਹੋਰ ਲੱਗਣਗੇ ਇਹਨੂੰ ਸੁੱਕਣ ਵਾਸਤੇ, ਫਿਰ ਆਪਣਾ ਗਜਰੇਲਾ ਰੈਡੀ ਹੋ ਜਾਊਗਾ। ਹਾਂਜੀ, ਗਜਰੇਲੇ ਨੂੰ ਆਪਾਂ ਦਸ ਕੁ ਮਿੰਟ ਵਾਸਤੇ ਸੇਕ ਹੋਰ ਲਵਾ ਲਿਆ ਸੀਗਾ, ਨਾਲੇ ਆਪਾਂ ਡਰਾਈ ਫਰੂਟ ਪਾਏ ਸੀ ਤੇ ਡਰਾਈ ਫਰੂਟ ਨੂੰ ਵੀ ਵਧੀਆ ਸੇਕ ਲੱਗ ਗਿਆ। ਤੁਸੀਂ ਦੇਖ ਸਕਦੇ ਆ ਗਾਜਰਾਂ ਦਾ ਗਜਰੇਲਾ ਬਣ ਕੇ ਰੈਡੀ ਆ, ਕਿੰਨਾ ਵਧੀਆ ਗਜਰੇਲਾ ਬਣਿਆ ਹੈਗਾ। ਬਿਨਾਂ ਖੋਏ ਤੋਂ ਇਹ ਆਪਾਂ ਗਜਰੇਲਾ ਬਣਾ ਕੇ ਤਿਆਰ ਕੀਤਾ। ਹਾਂਜੀ, ਬਹੁਤ ਵਧੀਆ ਗਜਰੇਲਾ ਬਣਿਆ ਗਾ। ਨਾ ਕੋਈ ਆਪਾਂ ਇਹਦੇ ਵਿੱਚ ਖੋਇਆ ਪਾਇਆ ਹੈਗਾ ਤੇ ਨਾ ਹੀ ਕੋਈ ਜ਼ਿਆਦਾ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਇਆ, ਸਿਰਫ ਆਪਾਂ ਦਾਖਾਂ ਤੇ ਇੱਕ ਥੋੜ੍ਹੇ ਜਿਹੇ ਆਪਾਂ ਬਦਾਮ ਪਾਇਆ, ਫਿਰ ਵੀ ਗਜਰੇਲਾ ਆਪਣਾ ਬਹੁਤ ਵਧੀਆ ਬਣਿਆ ਗਾ। ਕਿਉਂਕਿ ਗਾਜਰਾਂ ਵਧੀਆ ਹੋਣੀਆਂ ਚਾਹੀਦੀਆਂ ਲਾਲ ਲਾਲ, ਤੇ ਫਿਰ ਹੀ ਗਜਰੇਲਾ ਵਧੀਆ ਬਣਨਾ। ਇੱਕ ਦੁੱਧ ਮੱਝ ਦਾ ਹੋਣਾ ਚਾਹੀਦਾ ਫੁੱਲ ਮਲਾਈ ਵਾਲਾ, ਫਿਰ ਗਜਰੇਲਾ ਜਿਹੜਾ ਟੇਸਟੀ ਬਣਦਾ ਹੈਗਾ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਗਜਰੇਲਾ ਹੋ ਗਿਆ ਬਣ ਕੇ ਰੈਡੀ। ਹਾਂਜੀ, ਇੱਕ ਕੌਲੀ ਦੇ ਵਿੱਚ ਗਜਰੇਲੇ ਨੂੰ ਆਪਾਂ ਹੁਣ ਸਰਵ ਕਰ ਲਾਂਗੇ। ਜੀ, ਗਜਰੇਲੇ ਨੂੰ ਆਪਾਂ ਹੁਣ ਕੌਲੀ ਦੇ ਵਿੱਚ ਸਰਵ ਕਰ ਲਿਆ ਤੇ ਹੁਣ ਸਜਾਵਟ ਵਾਸਤੇ ਆਪਾਂ ਪਾ ਦਾਂਗੇ ਕੱਟੇ ਹੋਏ ਥੋੜ੍ਹੇ ਜਿਹੇ ਬਦਾਮ। ਇੱਕ ਤਾਂ ਦੇਖਣ 'ਚ ਵਧੀਆ ਲੱਗਦਾ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਫਿਰ ਟੇਸਟੀ ਹੁੰਦੇ ਹੀ ਹੁੰਦੇ ਆ ਬਦਾਮ। ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਉੱਪਰ ਆਪਾਂ ਦਾਖਾਂ। ਹਾਂਜੀ, ਗਜਰੇਲਾ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਗਜਰੇਲਾ। ਬਹੁਤ ਹੀ ਆਪਾਂ ਸੌਖਾ ਤਰੀਕਾ ਦੱਸਿਆ ਗਜਰੇਲਾ ਬਣਾਉਣ ਦਾ ਤੇ ਬਹੁ ਨਾਲੇ ਬਿਨਾਂ ਆਪਾਂ ਖੋਏ ਤੋਂ ਇਹ ਗਜਰੇਲਾ ਬਣਾਇਆ ਹੈਗਾ। ਤੇ ਤੁਸੀਂ ਘਰ ਵਿੱਚ ਜੇ ਬਣਾਇਆ ਤੇ ਇਸੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.